ਬਾ ਚਲਾ ਗਿਆ ਜੀ ਬਾਹਰ ਲੜਕਾ ਬਾਹਰ ਚਲਾ ਗਿਆ ਦੁਕਾਨ ਬੰਦ ਹੋ ਗਈ ਆ ਦੇਖੋ ਜੀ ਉੱਪਰ ਇੱਥੇ ਤੇ ਹੁਣ ਇਹ ਇਹ ਇਦਾਂ ਦੇ ਜਿੰਨੇ ਸੂਟ ਆ ਜਾਂ ਜਿੰਨੇ ਸਾਮਾਨ ਆ ਕੁਰਤੀਆਂ ਆ ਜਾਂ ਲੈਡੀਆਂ ਦਾ ਜੈਂਟਸ ਆ ਇਹ ਬਾਰੂ ਤੁਸੀਂ ਤੁਹਾਡੇ ਕੋਲ ਆ ਰਹੇ ਨੇ ਔਰ ਤੁਸੀਂ 11 ਰੁਪਏ ਲੈਂਦੇ ਹੋ ਉਹ ਸਿਰਫ 8 ਟਾਇਆ 11 ਰੁਪਏ ਤਾਂ ਕਿ ਕਿਸੇ ਨੂੰ ਨਾ ਸ਼ਰਮਿੰਦਗੀ ਮਹਿਸੂਸ ਨਾ ਹੋਵੇ ਕਿ ਮੈਂ ਫ੍ਰੀ ਖਾਣਾ ਖਾ ਰਿਹਾ ਫ੍ਰੀ ਕੱਪੜਾ ਲੈ ਕੇ ਜਾ ਰਿਹਾ ਤਾਂ ਕਰਕੇ ਇਹਦੇ 11 ਰੁਪਏ ਭਿਟਾ ਦੇਣਾ ਚੀਜ਼ ਦੇ 11 ਰੁਪਏ। ਦੁਪਹਿਰ ਦਾ ਵੀ ਜਿੱਥੇ ਲੰਗਰ ਬਣਦਾ ਜੀ ਸਾਡੇ ਕੋਲ। ਅੱਛਾ ਜੀ। ਡੇਲੀ ਇੱਥੇ ਖਾਣਾ ਦੁਪਹਿਰ ਦਾ। ਔਰ 11 ਰੁਪਏ ਭੇਟਾ ਦੇ ਵਿੱਚ ਕੋਈ ਵੀ ਆਖੀ ਖਾਣਾ ਖਾਂ ਸਕਦਾ। ਅੱਛਾ। ਤੇ ਜਿਆਦਾ ਲੋਕ ਹੋ ਜਾਂਦੇ ਇੱਥੇ। ਤੇ ਥੱਲੇ ਮੰਗ ਤੁਹਾਨੂੰ ਡਵਾਈਡ ਕਰ ਦਿੱਤਾ ਔਰ ਤੇ ਡਿਸਟ੍ਰੀਬਿਊਟ ਕਰ ਦਿੱਤਾ। ਤੇ ਇਸ ਤੋਂ ਇਲਾਵਾ ਮੈਨੂੰ ਦੱਸਿਆ ਕਿ ਤੁਸੀਂ ਸ਼ਹਿਰ ਦੇ ਵਿੱਚ ਵੀ ਜਿਹੜੇ ਲੋੜਵੰਦ ਨੇ ਜਿਹਨਾਂ ਨੂੰ ਬਚਾਤੇ ਦੀ ਲੋੜ ਹੈ ਜਾਂ ਕੱਪੜੇ ਦੀ ਲੋੜ ਸਾਡੇ ਕੋਲ ਇੱਕ ਵਾਰ ਫੂਡ ਸਰਵੈਂਟ ਹੈ ਜੀ ਅਸੀਂ ਉਹਨਾਂ ਤੱਕ ਇਹ ਖਾਣਾ ਪ੍ਰੋਵਾਈਡ ਕਰਾਉਣੀ ਹੈ ਜਿਨ੍ਹਾਂ ਦੇ ਸੜਕਾਂ ਦੇ ਉੱਤੇ ਜਿਹੜੇ ਮੰਦ ਬੁੱਧੀ ਬੈਠੇ ਨੇ ਜਿਨ੍ਹਾਂ ਦੇ ਸਿਰਾਂ 'ਚ ਪੈਰਾਂ 'ਚ ਕੀੜੇ ਚੱਲਦੇ ਨੇ ਨੋਟ ਬੈਗਰ ਭਿਖਾਰੀ ਨਹੀਂ ਜਿਨ੍ਹਾਂ ਦੇ ਸਿਰਾਂ 'ਚ ਪੈਰਾਂ 'ਚ ਕੀੜੇ ਚੱਲ ਰਹੇ ਔਰ ਜਿਨ੍ਹਾਂ ਨੂੰ ਮਹਾਰਾਜ ਵੱਲੋਂ ਹੁਕਮ ਹੀ ਨਹੀਂ ਹੈ ਖਾਣ ਦਾ ਕਈ ਵਾਰੀ ਉਹਨਾਂ ਨੂੰ ਅਸੀਂ ਫਾਲੀ ਦੇ ਕੇ ਆਨੇ ਆ ਤੇ ਲੱਤ ਮਾਰ ਕੇ ਸੁੱਟ ਦਿੰਦੇ ਹਾਂ ਔਰ ਉਹਨਾਂ ਵਾਸਤੇ ਅਸੀਂ ਜਲੰਧਰ ਸ਼ਹਿਰ 'ਚ ਇੱਕ ਆਖਰੀ ਸਹਾਰਾ ਸੇਵਾ ਘਰ ਬਣਾ ਰਹੇ ਹਾਂ ਜਿੱ ਗੁਰਪ੍ਰੀਤ ਸਿੰਘ ਮਿੰਟੂ ਵੈਲੂ ਤੇਣੀ ਹਾਂ ਗੁਰਪ੍ਰੀਤ ਸਿੰਘ ਮੈਂ ਉੱਥੇ ਵੀ ਮਾਨਾ ਦਿੰਦਾ ਵੀ ਮੈਂ ਦੇਖਦਾ ਤੇ ਅਸੀਂ ਉਹਨਾਂ ਕੋਲੋਂ ਛੱਡਦੇ ਆ ਉਹਨਾਂ ਕੋਲੋਂ ਛੱਡਦੇ ਬੜੀ ਬਾਕਸ਼ ਬੜਾ ਉਹਦੇ ਚ ਸਹਿਨ ਜੀ ਲਤਾ ਹੈ ਕਿ ਲੋਕ ਕਹਿੰਨਾ ਉਹਨੂੰ ਗਲਤ ਬੋਲਦੇ ਆ ਪਰ ਉਹ ਦੇਖੋ ਜੀ ਇਹ ਆ ਬਲਬ ਜਗ ਰਿਹਾ ਤੇ ਇਹਦੇ ਚ ਦੋ ਤਾਰਾਂ ਨੇ ਨੈਗੇਟਿਵ ਤੇ ਪੋਜ਼ਿਟਿਵ ਤੇ ਦੋਵੇਂ ਤਾਰਾਂ ਕੋ ਪੋਜ਼ਿਟਿਵ ਹੋਈਆਂ ਉਹਦੇ ਹੋ ਜਿਕਣਾ ਹੀ ਨਹੀਂ ਜਿਹੜੀ ਸਿਸਮ ਵੀ ਹੁੰਦਾ ਹੀ ਐ ਤੇ ਇਹ ਸਾਰੀ ਸੇਵਾ ਮਹਾਰਾਜ ਲੈ ਰਹੇ ਨੇ ਇਹ ਦਿੱਲੀ ਵੀ ਇਦਾਂ ਹੀ ਸਟੋਰ ਓਪਨ ਕੀਤਾ ਹੈ ਜੀ ਅਸੀਂ ਹਾਂ ਇਹ ਉੱਪਰ ਜਿਹੜੇ ਜਿਹੜਾ ਸਹਿਯੋਗ ਕੀਤਾ ਜੀ ਬਿਲਕੁਲ ਜੀ ਇਹਨਾਂ ਨੇ ਆਹ ਦੇਖੋ ਜੰਦਾ ਹੋਇਆ ਸਾਡੇ ਨਾਲ ਸਾਡੀਆਂ ਹੋਰ ਭਾਜੀ ਸਸਕਾਰ ਦੇ ਦੁਆਰਾ ਸਭ ਤੋਂ ਪਰਬਰ ਖਾਣਾ ਪੇੜਦਾ ਜਾਨ ਦੋ ਸਾਰੀ ਕਿਤਾ ਹੈ ਪਰਕਮੈਂਟ ਹੈ ਪ੍ਰਕਾਸ਼ਪੁਰ ਭੰਦੀ ਇੱਥੇ ਕਰਤਾ ਧਰਤਾ ਨੇ ਇਹ ਸਾਰਾ ਸੰਭਾਲਦੇ ਨੇ ਜੀ ਸਾਰਾ ਠੀਕ ਬੜੀ ਬਲੀ ਤੁਹਾਡੀ ਸੇਵਾ ਜੀ ਬਹੁਤ ਵਧੀਆ ਸੇਵਾ ਕਰ ਰਹੇ ਜੀ ਮਾਣ ਦੇ ਘਰ ਤੁਹਾਡਾ ਲਿਖਿਆ ਜਾਏ ਮਾਣ ਦੇ ਬਹੁਤ ਬਹੁਤ ਅਛੇ ਸਾਰੇ ਫਿਰ ਕੱਪੜੇ ਆ ਬਿਲਕੁਲ ਬਿਲਕੁਲ ਜੀ ਇਹ ਕਦੀ ਕੱਪੜਿਆਂ ਦੀ ਤਾਂ ਥੋੜਾ ਹੀ ਨਹੀਂ ਹੁੰਦੀ ਜਰਨ ਇਹ ਇੱਕ ਜੀਨ ਦੀ ਪੈਂਟ ਆ ਵਧੀਆ ਕੰਡੀਸ਼ਨ ਹੁਣ ਮੈਂ ਸੋਚਦਾ ਕਿ ਇਹ ਜੀਨ ਦੀ ਪੈਂਟ ਅਗਰ ਬਾਹਰ ਕੋਈ ਲੈਣ ਜਾਏਗਾ ਤੇ ਉਹਨੂੰ ਘੱਟੋ ਘੱਟ ਉਹ ਉਹ ਲੰਡੇ ਬਾਜ਼ਾਰ ਸੰਡੇ ਬਾਜ਼ਾਰ ਜਿਹੜੇ ਲੱਗਦੇ ਨੇ ਜੀ ਉੱਥੇ ਵੀ ਚਲਾ ਜਾਵੇ ਲੈਣ ਨਾ ਤੇ ਉਹਨਾਂ ਨੂੰ ਇਹ 2-3 ਸੌ ਰੁਪਏ ਇਹਦੇ 11 ਰੁਪਏ ਭੇਟਾ ਦੇ ਵਿੱਚ ਉਹਨਾਂ ਨੂੰ ਸਾਰੇ ਕੱਪੜੇ ਮਿਲ ਰਹੇ ਆ ਤੇ ਇਹ ਤੁਹਾਡੇ ਕੋਲ ਕਦੀ ਇਸ ਚੀਜ਼ ਦੀ ਥੋੜੀ ਨਹੀਂ ਆਈ ਨਾ ਜੀ ਇਹ ਤਾਂ ਇਹ ਉੱਪਰ ਬੋਰੇ ਭਰੇ ਪਏ ਨੇ ਜੀ ਸਾਡੇ ਕੋਲ ਲਾਣਯੋਗੀ ਤਾਂ ਨਹੀਂ ਸਹੀ ਤੇ ਸੇਵਾ ਲਾਲਾ ਵਕ ਵਕ ਸ਼ਹਿਰਾਂ ਦੇ ਵਿੱਚ ਇਹਨੂੰ ਚਾਲੂ ਕਰਨਾ ਚਾਹੁੰਦੇ ਆ ਕਿ ਲੋਕ ਨਾਲ ਜੁੜਨ ਉਹਨਾਂ ਤੱਕ ਸਾਰਾ ਸਮਾਨ ਪਹੁੰਚਿਆ ਜਾਵੇ। ਸਵਾਹੀ ਗੁਰਜੀਕਾ ਖਾਲਸਾ ਵੈਕ ਗੁਰਜੀਕੀ ਫਤਿਹ ਅੱਜ ਅਸੀਂ ਜਲੰਧਰ ਦੇ ਵਿੱਚ ਖੜੇ ਆ ਹੋਲੀ ਬਾਈ ਤੇ ਆਖਰੀ ਉਮੀਦ ਨਾਮ ਦੀ ਜਿਹੜੀ ਐਨ ਜੀਓ ਹੈ ਜਿਸ ਬਾਰੇ ਮੈਨੂੰ ਜੀਬਾ ਮਨਦੀਪ ਕੌਰ ਪਾਟ ਜਾਣੇ ਦੱਸਿਆ ਇਹ ਵੀ ਬਰੂਦ ਦੁਬਈ ਤੋਂ ਆਏ ਨੇ ਤੇ ਬੜੇ ਮੰਨੇ ਸਮੇਂ ਬਾਅਦ ਪਹਿਲਾ ਅਸੀਂ ਜਦੋਂ ਨਵੰਬਰ 1984 ਸੇਕਨਸਨ ਖੁਸ਼ੀ ਦੇ ਸਬੰਧ ਵਿੱਚ ਜਿਹੜੇ ਪੀੜਤਾਂ ਨੂੰ ਇਨਸਾਫ ਦਿਵਾਉਣ ਵਾਸਤੇ ਇੱਕ ਮਹਿੰਮ ਸ਼ੁਰੂ ਕੀਤੀ ਸੀ ਜੋ ਸਾਡੇ ਵਿੱਚੋਂ ਵਿਛੜ ਚੁਕੇ ਨੇ ਬੀਬੀ ਗੁਰਸ਼ਰਨ ਕੌਰ ਤੇ ਡਾਕਟਰ ਗੁਰਸ਼ਰਨ ਕੌਰ ਤੇ ਉਹ ਉਹ ਇੱਥੇ ਸਾਨੂੰ ਬੜਾ ਸਹਿਯੋਗ ਕਰਦੇ ਸੀ ਤਾਂ ਇਹਨਾਂ ਨੇ ਮਿਲ ਕੇ ਮੇਰੀ ਮੈਸੇਜ ਵੀ ਆਏ ਸਨ ਤੇ ਇੱਥੇ ਇੱਕ ਕੈਂਪ ਲਾਇਆ ਜਿਹਦੇ ਵਿੱਚ ਫਾਰਮ ਭਰੇ ਤੇ ਲੰਬੇ ਸਮੇਂ ਬਾਅਦ ਇਹਨਾਂ ਦਾ ਫੋਨ ਆਇਆ ਕਿ ਮੈਂ ਵਾਪਸ ਦੁਬਈ ਤੋਂ ਆਈ ਹਾਂ ਤੇ ਮੈਂ ਕੁਦਰਤੀ ਇੱਥੇ ਜਲੰਧਰ ਆ ਜਾਇਆ ਸੀ ਤੇ ਇਹ ਇਹਨਾਂ ਦੇ ਨਾਲ ਫਿਰ ਤਾਲਦਨ ਹੋਇਆ ਤੇ ਇਹ ਕਹਿੰਦੇ ਸੀ ਇੱਕ ਆਖਰੀ ਉਮੀਦ ਨਾਂ ਦੀ ਇੱਕ ਸੰਸਥਾ ਹੈ ਐਨ ਜੀਓ ਹੈ ਜਿਹੜੀ ਕਿ ਕਰੋਨਾ ਕਾਲ ਦੇ ਦਰਮਿਆਨ ਸ਼ੁਰੂ ਕੀਤੀ ਗਈ ਸੀ ਤਾਂ ਉਸ ਕਰੋਨਾ ਕਾਲ ਦੇ ਦਰਮਿਆਨ ਜੋ ਵੀ ਇਹਨਾਂ ਨੇ ਜਿਵੇਂ ਭਾਈ ਸਾਹਿਬ ਨੇ ਮਨਦੀਪ ਸਿੰਘ ਜੀ ਨੇ ਦੱਸਿਆ ਕਿ ਆਪਣੇ ਜਤਿੰਦਰਪਾਲ ਸਿੰਘ ਜੀ ਨੇ ਕਿ ਇੱਥੇ ਜਿਹੜੀਆਂ ਬਹੁਤ ਸਾਰੀਆਂ ਸੁਆਮਾਂ ਇਹਨਾਂ ਨੇ ਕੀਤੀਆਂ ਕੋਜ਼ਿਲਟੀ ਜਿਹੜੀਆਂ ਬਹੁਤ ਸਾਰੀਆਂ ਡੈੱਡ ਬਾਡੀਜ਼ ਸਨ ਉਹਨਾਂ ਦਾ ਜਿਹੜਾ ਦਾ ਸੰਸਕਾਰ ਜਿਹੜਾ ਆਪਣੇ ਨਹੀਂ ਸੀ ਕਰ ਸਕੇ ਵਿਦੇਸ਼ਾਂ ਵਿੱਚ ਬੈਠੇ ਸੀ ਜਾਂ ਘਰਾਂ ਤੋਂ ਵੀ ਉਹਨਾਂ ਤੱਕ ਉਹਨਾਂ ਨੂੰ ਹੱਥ ਲਾਉਣ ਦੀ ਤਿਆਰ ਨਹੀਂ ਸਨ ਸੋ ਇਹਨਾਂ ਨੇ ਉਹ ਆਪ੍ਰਾਲਾ ਕੀਤਾ ਤੇ ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦਾ ਬੜਾ ਵੱਡਾ ਉਪਰਾਲਾ ਹੈ ਕਿ ਇਹ ਇਸ ਦੇ ਵਿੱਚ ਆ ਕੇ ਇਹਨਾਂ ਨੇ ਜਿਉ ਇਹ ਕੰਮ ਹਰ ਇੱਕ ਦੇ ਕੋਲ ਇਹ ਵੱਡੀ ਸੇਵਾ ਨਹੀਂ ਲਈ ਜਾ ਸਕਦੀ ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੋਵੇ ਜਿਵੇਂ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਕਿਹਾ ਸੀ ਕਿ ਸ਼ਹਾਦਤ ਜਿਹੜੀ ਹੈ ਉਹ ਸ਼ਹਾਦਤ ਵਾਸਤੇ ਵੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਵਾਰ-ਵਾਰ ਅਰਦਾਸ ਕਰਨੀ ਪੈਂਦੀ ਫਿਰ ਸ਼ਹਾਦਤ ਮਿਲਦੀ ਹੈ ਤੇ ਜਿੰਦਾ ਸ਼ਹੀਦ ਇਹ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਲੋਕ ਨੇ ਚਾਹੇ ਮਿੰਟੂ ਜੀ ਨੇ ਜਿਨ੍ਹਾਂ ਬਾਰੇ ਦੱਸਿਆ ਚਾਹੇ ਭਗਤਪੂਰਨ ਸਿੰਘ ਜੀ ਪਿੰਗਲਵਾੜਾ ਚਾਹੇ ਭਾਈ ਸ਼ਮਸ਼ੇਰ ਸਿੰਘ ਪ੍ਰਭ ਆਸਰਾ ਟਰਸਟ ਵਾਲੇ ਨੇ ਸੋ ਬਹੁਤ ਸਾਰੀਆਂ ਸੰਸਥਾਵਾਂ ਦੇ ਮੈਂ ਨਾਮ ਲਵਾਂ ਲੰਮੀ ਲਿਸਟ ਹੈ ਜਿਹੜੇ ਅਲੱਗ-ਅਲੱਗ ਥਾਵਾਂ ਦੇ ਉੱਤੇ ਸਭਾਵਾਂ ਕਰ ਰਹੇ ਆ ਤੇ ਸਾਨੂੰ ਮਾਣ ਹੈ ਕਿ ਕੇਸਾ ਧਾਰੀ ਔਰ ਦਸਤਾਰ ਧਾਰੀ ਇੱਕ ਸਿੱਖ ਜਿਹੜਾ ਜਦੋਂ ਉਹ ਆਪਣੀ ਵੱਖਰੀ ਪਛਾਣ ਨਾਲ ਲੈ ਕੇ ਦੇਸ਼ ਦੁਨੀਆ ਦੇ ਵਿੱਚ ਸਭਾਵਾਂ ਦਿੰਦਾ ਤਾਂ ਉਸ ਦੇ ਨਾਲ ਸਾਡਾ ਜਿਹੜਾ ਸਿੱਖੀ ਸਰੂਪ ਹੈ ਉਸ ਨੂੰ ਵੀ ਇੱਕ ਮਾਨ ਸਤਕਾਰ ਮਿਲਦਾ ਸੋ ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਤੇ ਮੇਰੇ ਸਤਿਕਾਰਯੋਗ ਵੀਰ ਜੀ ਸਾਰੇ ਨਾਲ ਆਏ ਨੇ ਤੇ ਅਸੀਂ ਇੱਥੇ ਜਿਹੜਾ ਇਹ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣੇ ਆ ਕਿ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਇਸ ਨੂੰ ਵਕਵਾਕ ਸ਼ਹਿਰਾਂ ਦੇ ਵਿੱਚ ਤੁਸੀਂ ਲੈ ਕੇ ਜਾਓਗੇ ਅਸੀਂ ਤੁਹਾਡਾ ਪੂਰਨ ਸਹਿਯੋਗ ਕਰਾਂਗੇ ਇਸੇ ਦੇ ਨਾਲ ਹੀ ਜਿਹੜੇ ਨਸ਼ਾ ਖਾਂਦੇ ਨੇ ਨੌਜਵਾਨ ਜਿਹੜੇ ਡਰਗ ਦੀ ਲਤ ਨੂੰ ਦੇ ਲੱਗ ਚੁਕੇ ਨਸ਼ਾ ਮੁਕਤੀ ਮਹਮ ਵੀ ਕੋਈ ਨਾਲ ਸ਼ੁਰੂ ਕਰੋ ਤਾਂ ਕਿ ਉਹ ਵੀ ਹੋਰ ਚੜ੍ਹਦੀ ਕਲਾ ਦੇ ਨਾਲ ਆਪਾਂ ਆਪਣੇ ਆਲੇ ਦੁਆਲੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰ ਸਕੀਏ ਦੂਸਰੀ ਗੱਲ ਇਹ ਕਿ ਹਰ ਧਰਮ ਦੇ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਜਿਹੜਾ ਸਾਡਾ ਸਰਬੱਤ ਦਾ ਭਲਾ ਦਾ ਜਿਹੜਾ ਮਿਸ਼ਨ ਹੈ ਉਸ ਦੇ ਵਿੱਚ ਤੁਸੀਂ ਸਾਰੇ ਆਪਣਾ ਸਹਿਯੋਗ ਕਰੋ ਇਹਦੇ ਵਿੱਚ ਇਹ ਨਹੀਂ ਦੇਖਣਾ ਕਿ ਅਸੀਂ ਕਿਸ ਧਰਮ ਨਾਲ ਸੰਬੰਧ ਰੱਖਦੇ ਹਾਂ ਹਰੇਕ ਧਰਮ ਦਾ ਜਿਹੜਾ ਵਸ਼ਿੰਦਾ ਹੋਵੇ ਉਹਦੇ ਵਿੱਚ ਸ਼ਾਮਿਲ ਹੋਵੇ ਤੇ ਗੁਰਬਾਣੀ ਦਾ ਵੀ ਫਰਮਾਨ ਇੱਥੇ ਇਹਨਾਂ ਨੇ ਬਕਾਇਦਾ ਅੰਕਿਤ ਕੀਤਾ ਆ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ ਆਮ ਕੋ ਬਣਾ ਦੇ ਇਸੇ ਤਰ੍ਹਾਂ ਕੋਮਟ ਦਾਤੇ ठाकुर प्रतापपालक ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮ ਰੇਤਾ ਹੈ ਸੋ ਹਮ ਜਿਹੜੇ ਸਾਡੇ ਉੱਤੇ ਜਿਹੜੀ ਏਡੀ ਵੱਡੀ ਸਾਡੇ ਉੱਤੇ ਕਿਰਪਾ ਜਿਹੜੀ ਪ੍ਰਮਾਤਮਾ ਨੇ ਕੀਤੀ ਏ ਕਿ ਅਸੀਂ ਆਪਣੇ ਲਈ ਤਾਂ ਬਹੁਤ ਕੁਝ ਕਰਦੇ ਆ ਤੇ ਇਹ ਵੀ ਸਾਰੇ ਆਪਣੇ ਲੋਕ ਨੇ ਜਿਹੜੀ ਭੀੜ ਆਪਣੇ ਵਾਲੇ ਦਿwale